ਮੈਨੂੰ ਕਹਿ ਦਿੰਦੇ ਨੇ ਵਿਦਵਾਨ ਬਣਦਾ, ਮੈਂ ਵਿਦਵਾਨ ਨਹੀਂ ਬਣਦਾ, ਪਰ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਖੇਤੀਬਾੜੀ ਕਾਨੂੰਨਾਂ ਤੇ ਆਪਾਂ ਧਰਨਾ ਲਾਇਆ ਸੀ ਦਿੱਲੀ, ਉੱਥੇ ਨਾਗਾਲੈਂਡ, ਮਿਜ਼ੋਰਮ ਜਾਂ ਹੋਰ ਸੈਵਨ ਸਿਸਟਰ ਕਿਉਂ ਨਹੀਂ ਸੀ ਆਏ? ਮੈਂ ਉੱਦਾਂ ਦੀ ਮੰਗ ਕਰਦਾ। ਅਗਲਿਆਂ ਨੇ ਅਕੋਰਡ ਕੀਤਾ ਹੋਇਆ, ਲਿਖਾ ਕੇ ਲਿਆ ਹੋਇਆ, ਮਿਜ਼ੋਰਮ ਦਾ ਅਕੋਰਡ ਹੋਇਆ ਵਾ, ਨਾਗਿਆਂ ਦਾ ਅਕੋਰਡ ਹੋਇਆ ਹੋਇਆ, ਉਹਦਾ ਲਾਲਡੇਂਗੇ ਨੇ ਕੀਤਾ ਸੀ ਮਿਜ਼ੋਰਮ ਦਾ ਤਾਂ, ਕਿ ਕੋਈ ਵੀ ਇੰਡੀਆ ਦਾ ਕਾਨੂੰਨ ਓਨਾ ਚਿਰ ਸਾਡੀ ਸਟੇਟ 'ਚ ਲਾਗੂ ਨਹੀਂ ਹੋ ਸਕਦਾ ਜਿੰਨਾ ਚਿਰ ਸਾਡੀ ਵਿਧਾਨ ਸਭਾ ਇਹਨੂੰ ਅਪਰੂਵ ਨਹੀਂ ਕਰਦੀ। ਆਪਦੀਆਂ ਫਸਲਾਂ ਉਹ ਆਪ ਵੇਚਦੇ ਨੇ, ਉਹਨਾਂ ਕੋਲ ਆਪਣਾ ਐਂਬਲਮ ਆ, ਆਪਦੀ ਉਹਨਾਂ ਕੋਲ ਫੁੱਲ ਫਰੀਡਮ ਆ, ਪੂਰਨ ਤੌਰ ਤੇ ਆਜ਼ਾਦ ਇੱਕ ਸਟੇਟਾਂ ਨੇ। ਮੈਂ ਕਹਿੰਦਾ ਵੀ ਪੰਜਾਬ ਇਦਾਂ ਦੀ ਮੰਗ ਕਿਉਂ ਨਹੀਂ ਕਰਦਾ? ਆਪਾਂ ਇਦਾਂ ਦੇ ਕਾਨੂੰਨ ਦੀ ਕਿਉਂ ਨਹੀਂ ਮੰਗ ਕਰਦੇ? ਆਪਾਂ ਘੜੀ ਘੜੀ ਨੂੰ ਕੋਈ ਅਕੋਰਡ ਕਰ ਲਈਏ ਇਹਨਾਂ ਨਾਲ ਵੀ ਕੋਈ ਤੁਹਾਡਾ ਕਾਨੂੰਨ ਓਨਾ ਚਿਰ ਸਾਡੇ ਤੇ ਲਾਗੂ ਹੀ ਨਹੀਂ ਹੁੰਦਾ, ਜਿਵੇਂ ਉਹਨਾਂ ਨੇ ਕੀਤਾ ਹੋਇਆ। ਮਤਲਬ ਯਾਰ, ਕਿੱਡੀ ਤਕੜੀ ਸੋਚ ਆ ਬੰਦਿਆਂ ਦੀ। ਦੇਖੋ, ਕਹਿੰਦੇ ਕੀ ਨੇ ਕਿ ਅਸੀਂ ਇੰਡੀਆ ਤੋਂ ਅਲੱਗ ਵੀ ਨਹੀਂ ਹੋਣਾ, ਰਹਿਣਾ ਤੁਹਾਡੇ ਨਾਲ ਆ, ਪਰ ਰਹਿਣਾ ਮੁੱਛ ਖੜੀ ਕਰਕੇ ਆ, ਸਾਨੂੰ ਸਾਡਾ ਸਟੇਟਸ ਦਿਓ ਬਸ।